ਜਿਹੜੀ ਕੀ ਹੈ ਸ਼ੁਰੂ ਹੋ ਚੁੱਕੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਵਕਤ
ਬਾਬਿਓ ਬਾਬਿਓ ਹਟ ਜਾਓ।
ਪਿੱਛੇ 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 ਉਧਰ ਉਧਰ
ਅੱਗੇ ਆਣਾ ਪੈਣਾ ਨਾ ਮੇਰੇ ਤੇ।
ਉਹ ਹੁਣ ਗੱਲਬਾਤ ਕਰਦੇ ਪਏ ਆ।
ਥੱਲੇ ਉਤਰ ਜਾਓ। ਨਹੀਂ, ਥੱਲੇ ਚਲੇ ਜਾਓ ਨਾ ਸਚਿਨ, ਜਿੱਦਾਂ ਤੁਸੀਂ ਥੱਲੇ ਜਾ ਰਹੇ ਆ। ਨੀਚੇ ਚਲੇ ਜਾ, ਨੀਚੇ, ਸ਼ਾਬਾਸ਼। ਕੁਛ ਹੋਏਗਾ ਤੇ ਉਧਰ ਨੂੰ ਨਿਕਲ ਲਈ, ਇੱਧਰ ਨਾ ਆਈਓ। ਓ ਯਾਰ, ਤੁਸੀਂ ਉਧਰ ਨੂੰ ਹੋ ਜਾਓ ਯਾਰ। ਨਾ ਵੀਰ, ਚੱਲ ਜੋ
ਆ ਲੋ।
ਝੰਡੇ ਪੀਲੇ। ਦਿਖਣਾ ਕੁਛ ਨਹੀਂ, ਕੁਛ ਹੋਏਗਾ ਤਾਂ ਹੀ ਕਰਾਂਗੇ। ਠੀਕ ਹੈ, ਰੋਲ।
ਜਿਹੜਾ ਪ੍ਰਸ਼ਾਸਨ ਹੈ ਦੂਜੇ ਪਾਸੇ
ਦੋਸਤ ਵੀ ਥੋੜਾ।
ਗੱਲਬਾਤ ਹੋ ਰਹੀ ਹੈ ਕਿ ਸਾਫ਼ ਤੌਰ ਤੇ ਗੱਲਬਾਤ ਹੋ ਰਹੀ ਆ, ਕਿਉਂਕਿ ਉਹ ਕਹਿ ਰਹੇ
ਰੋਲ।
ਜਿਹੜੇ ਕਿਸਾਨ ਜਿਹੜੇ ਉਹ ਲੰਘ ਚੁੱਕੇ ਨੇ। ਸਾਫ਼ ਤੌਰ ਤੇ ਪ੍ਰਸ਼ਾਸਨ ਜਿਹੜਾ ਗੱਲਬਾਤ ਕਰਨ ਤੋਂ ਥੋੜਾ ਅੱਗੇ ਆਇਆ ਤਾਂ ਉਸ ਤੋਂ ਬਾਅਦ ਜਿਹੜੇ ਕਾਲੇ
ਉਧਰ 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 ਨੂੰ ਹੋ।
ਯਾਰ।
ਉਹ ਅੱਗੇ ਵਧ ਰਹੇ ਨੇ, ਅੱਗੇ ਵਧ ਰਹੇ ਨੇ ਕਿਸਾਨ ਪੁਲਿਸ ਵੱਲੋਂ
ਇੱਕ ਸਾਈਡ ਦੇ ਉੱਪਰ ਬੈਠ ਕੇ ਜਾਵੇ। ਪ੍ਰਸ਼ਾਸਨ ਵੱਲੋਂ ਕਿਸਾਨ ਆਗੂ ਔਰ ਅੱਗੇ ਬਿਲਕੁਲ ਜਿਹੜਾ ਉਹ ਵਧਿਆ ਨਹੀਂ ਜਾ ਰਿਹਾ, ਤਾਂ ਜਿਸੇ ਜਗ੍ਹਾ ਦੇ
ਖੋਲ ਕੇ ਅੱਗੇ ਵੱਧ ਕੇ, ਅੱਗੇ ਵੱਧ ਕੇ ਬੈਠ ਗਏ ਨੇ।
ਜੋ ਸਹਿਮਤੀ ਬਣੀ ਹੈ,
ਇਹ ਜਗ੍ਹਾ ਜਿਹੜੀ ਹੈ,
ਇਹ ਜਗ੍ਹਾ ਜੋ ਹਰਿਆਣਾ ਦੀ ਜਗ੍ਹਾ
ਸਾਰੇ ਲਾਈਨ ਲਾ ਕੇ ਬੈਠੋ।
ਕਿਸਾਨ ਜਿਸ ਤਰ੍ਹਾਂ ਚਾਹੁੰਦੇ ਸੀ, ਹਰਿਆਣਾ ਪੁਲਿਸ ਨੇ ਵੱਡੀ ਗੱਲ ਹੈ, ਸਹਿਮਤੀ ਬਣੀ ਹੈ ਦੋਨਾਂ ਧਿਰਾਂ ਦੇ ਵਿੱਚ।
ਪਿੱਛੇ ਆ ਮਾੜਾ ਜਿਹਾ।
ਕਿਸਾਨਾਂ ਤੇ ਪੁਲਿਸ ਅਧਿਕਾਰੀਆਂ ਦੇ ਵਿੱਚ, ਹਰਿਆਣਾ ਦੇ ਪੁਲਿਸ ਅਧਿਕਾਰੀਆਂ ਦੇ ਵਿੱਚ ਸਹਿਮਤੀ ਜਿਹੜੀ ਬਣ ਚੁੱਕੀ ਹੈ।
ਖੜ ਜਾ ਯਾਰ।
ਕਾਕਾ ਸਿੰਘ ਕੋਟੜਾ ਗੱਲਬਾਤ ਕਰ ਰਹੇ ਨੇ। ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਨੇ ਉਹ ਤਾਂ ਕਿਸਾਨ ਬੈਠ ਚੁੱਕੇ ਨੇ।
ਕਿਉਂਕਿ ਕਿਸਾਨ ਨੇ ਜੋ ਹੁਣ ਹਰਿਆਣਾ ਦੀ ਬਰੂਹਾਂ ਦੇ ਉੱਤੇ ਪਹੁੰਚ ਚੁੱਕੇ ਨੇ, ਉਹ ਜਗ੍ਹਾ ਦੇ ਉੱਤੇ ਬੈਠ ਕੇ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਉਹ ਕਰ ਰਹੇ ਨੇ ਹੁਣ।
ਬਹਿਣ ਦੇ।
ਬਹਿ ਜਾ ਯਾਰ, ਬਹਿ ਜਾ ਥੱਲੇ।
ਟੱਪੋ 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 ਬਾਈ ਯਾਰ।
ਥੱਲੇ ਬੈਠ ਜਾਓ।
ਅਸੀਂ ਤਾਂ ਬਹਿ ਹੀ ਗਏ ਹੁਣ ਮਾੜਾ ਜਿਹਾ ਸਰ, ਤੁਸੀਂ ਮੀਡੀਆ ਦਾ ਖੜ ਜੂਗਾ, ਫੁੱਟ ਪਿੱਛੇ ਹੋ ਜਾਓ ਕੋਈ।
11 ਦਾ ਜਥਾ ਜਿਹੜਾ ਉਹ ਬੈਠ ਚੁੱਕਿਆ ਉਰੇ, ਆਪਣਾ ਮੋਰਚਾ ਲਾ ਦਿੱਤਾ, ਪਰ ਜਿਹੜੀ ਤਾਰ ਕੰਡੀਲੀ ਤਾਰ ਲੱਗੀ ਹੋਈ ਸੀ ਉਦੋਂ 10 ਕਦਮ ਅੱਗੇ ਵੱਧ ਕੇ ਕਿਸਾਨ ਜਿਹੜਾ ਪੁਰਾਣਾ ਆਪਣਾ ਬੈਰੀਕੇਡਿੰਗ ਸੀ
ਦੇਖਿਓ ਜੀ ਮਾੜਾ ਜਿਹਾ।
ਪਰ ਹੁਣ ਦੇਖਣਾ ਸਮਾਂ ਹੋਊਗਾ। ਇਹ ਮਰਜ਼ੀ ਬੜੇ ਡੱਲੇਵਾਲ ਤੋਂ ਪਹਿਲਾਂ ਸ਼ਹਾਦਤ ਦੇਣ ਦਾ ਇਹਨਾਂ ਨੇ ਕਿਹਾ ਵੀ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਹੋਵੇ ਸਾਡੀ ਸ਼ਹਾਦਤ, ਡੱਲੇਵਾਲ ਤੋਂ ਪਹਿਲਾਂ ਹੋਵੇ ਸਾਡੀ ਸ਼ਹਾਦਤ। ਇਹ ਲਿਖ ਕੇ ਗਲ 'ਚ ਪਾ ਕੇ, ਕਾਲੇ ਕੰਬਲ ਲੈ ਕੇ, ਕਾਲੀਆਂ ਪੱਟੀਆਂ ਬੰਨ੍ਹ ਕੇ ਸਰਕਾਰ ਨੂੰ ਰੋਸ ਆਪਣਾ ਜਤਾ ਰਹੇ ਨੇ। ਹਾਂਜੀ, ਕਿਵੇਂ ਤਿਆਰੀ ਹੈ ਪੂਰੀ ਫਿਰ? ਉਹ ਦਵਾਈ ਲੈਂਦਾ ਜਾਂ ਕੋਈ ਹੋਰ ਕਰਦਾ, ਪਿੱਛੇ ਹਟ ਜਾਓ, ਪਰ ਕੋਈ ਪਿੱਛੇ ਤਾਂ ਨਹੀਂ ਹਟੇਗਾ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਤਿਆਰੀ ਪੂਰੀ ਹੈ ਜੀ, ਸ਼ਹਾਦਤ ਦੇਣ ਲਈ ਤਿਆਰ ਬੈਠੇ ਆ, ਚਾਹੇ ਸ਼ਹਾਦਤ ਸਾਡੀ ਪ੍ਰਸ਼ਾਸਨ ਲਵੇ।
ਹਾਂ, 51ਵਾਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਹ ਜਾਰੀ ਆ। ਹੁਣ 111 ਦਾ ਜਥਾ ਦੁਬਾਰਾ ਫੇਰ ਮਰਨ ਵਰਤ ਦੇ ਉੱਤੇ ਬਹਿ ਗਿਆ। ਹੁਣ ਇਹ ਉਦੋਂ ਹੀ ਉੱਠਣਗੇ ਜਦੋਂ ਸਰਕਾਰ ਕਿਤੇ ਨਾ ਕਿਤੇ ਆਪਣੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਮੰਨ ਲਊਗੀ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਫਗੋਲਾ, ਖਨੌਰੀ।
ਇਸ ਜਗ੍ਹਾ ਦੇ ਉੱਤੇ ਜਿਹੜਾ ਟੈਂਟ ਲਗਾ ਕੇ ਜੋ ਮਰਨ ਵਰਤ ਜਾਰੀ ਰੱਖਿਆ ਜਾਏਗਾ।
ਹੈ
ਤੁਸੀਂ ਅੱਖ ਮਾਰੇ, ਮੈਂ ਰਿਕਾਰਡ ਕਰ ਲਿਆ।
ਹੈ ਹੋ ਗਈ, ਉਹ ਕਿੰਨੀ ਵਾਰ ਹੋ ਗਈ ਯਾਰ।
ਚਲੋ ਫਿਰ ਚੱਲੀਏ, ਆਇਓ। ਆਓ ਚੱਲੀਏ, ਪਿੱਛੇ ਚੱਲਦੇ ਆ। ਪਹੁੰਚ ਚੁੱਕੇ ਨੇ ਕਿਸਾਨ, ਪੱਕੇ ਮੋਰਚੇ ਨੇ ਜਿਹੜੇ ਉਹ ਲਗਾ ਰਹੇ ਨੇ, ਮੈਟ ਵਿਛਾਏ ਜਾ ਰਹੇ ਨੇ, ਪੱਕੇ ਪ੍ਰਬੰਧ ਕੀਤੇ ਜਾ ਰਹੇ ਨੇ।
ਕਿਸਾਨ ਨੇ ਜਿਹੜੇ
ਬੇਸ਼ੱਕ ਪੁਲਿਸ ਪ੍ਰਸ਼ਾਸਨ ਜ਼ਰੂਰ ਤੈਨਾਤ ਕੀਤਾ ਗਿਆ ਸੀ, ਪਰ
प्रधान जी, आज किसान हरियाणा की सीमा में आए हैं जी, किस बात को लेकर सहमति बनी थी, क्या?
ਉਮੀਦ ਸੀਗੀ, ਉਹਦੇ ਵਿੱਚੋਂ ਵਧੀਆ ਇਹਨਾਂ ਨੇ ਕਦਮ ਚੁੱਕਿਆ। ਸਰਕਾਰ ਵੀ ਪਿੱਛੇ ਹਟੀ ਆ, ਅਸੀਂ ਵੀ ਸ਼ਾਂਤਮਈ ਰਹਿ ਕੇ ਇੱਥੇ ਨਾਕੇ ਤੇ ਆਏ ਆ, ਕਿਉਂਕਿ ਜਦੋਂ ਮਰਨ ਵਰਤ ਸ਼ੁਰੂ ਕਰਨਾ ਇੱਥੇ ਬੈਠਾਂਗੇ। ਤਾਂ ਮੈਂ ਉਹਨਾਂ ਦੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਹਨੇ ਪ੍ਰਸ਼ਾਸਨ ਪਿੱਛੇ ਹਟਿਆ, ਬੈਠਣ ਦੀ ਸਹਿਮਤੀ ਬਣੀ ਆ। ਵਧੀਆ ਗੱਲ ਹੈ। ਜੋ ਆਪਾਂ 13 ਨੂੰ ਵੇਖਿਆ, ਜੋ 18 ਨੂੰ ਵੇਖਿਆ, ਜੋ 21 ਨੂੰ ਵੇਖਿਆ, ਉਸ ਗੱਲ ਤੋਂ ਮੈਨੂੰ ਪਹਿਲੇ ਉਮੀਦ ਸੀ ਵੀ ਯਾਰ ਇੰਨਾ ਕੁਝ ਸਭ ਕੁਝ ਸਿੱਖਿਆ ਤਾਂ ਪ੍ਰਸ਼ਾਸਨ ਨੇ ਸਿਆਣਪ ਹੈ ਜਿਹੜੀ ਸਾਡੀ ਸਹਿਮਤੀ ਬਣ ਕੇ ਇੱਥੇ ਹੀ ਹੁਣ ਮਰਨ ਵਰਤ ਜਿਹੜਾ ਹਰਿਆਣਾ ਦੀ ਇਸ ਜਗ੍ਹਾ ਦੇ ਵਿੱਚ ਇਸ ਵਕਤ ਹਰਿਆਣਾ ਦੀ ਧਰਤੀ ਦੇ ਵਿੱਚ ਆ, ਤਾਂ ਉਹ ਇਹਨਾਂ ਨੇ ਜਿਹੜਾ ਪ੍ਰਸ਼ਾਸਨ ਪਿੱਛੇ ਹਟਿਆ।
ਬਿਲਕੁਲ, ਦੇਖੋ, ਕੋਈ ਮੈਡੀਸਨ ਨਹੀਂ, ਖਾਣਾ ਨਹੀਂ ਖਾਇਆ ਜਾਊਗਾ, ਕੱਲੇ
कब तक रहेगा जी आपका अनशन यहाँ पर? अनशन कब तक रहेगा जी आपका यहाँ पर धरना?
ਮੈਂ ਡੀਐਸਪੀ ਨੇ ਕਿਹਾ ਵੀ ਤੁਸੀਂ ਇੱਥੇ ਰੁਕੋ, ਮੈਂ ਕਿਹਾ ਵੀ ਨਹੀਂ, ਜਿਹੜੀ ਇਹ ਤਾਰ ਲੱਗੀ ਨਾ ਉਸ ਤਾਰ ਖੋਲੋ। ਉਹਨਾਂ ਨੇ ਕਿਹਾ ਵੀ ਤੁਸੀਂ ਆਪ ਹੀ ਖੋਲ ਲਓ। ਇਸ ਗੱਲ ਤੇ ਮੈਨੂੰ ਲੱਗਦਾ ਵੀ ਸਹਿਮਤੀ ਸਾਡੀ ਬਣ ਗਈ ਹੈ। ਅਸੀਂ ਜਿਹੜਾ ਮੈਂ ਫੇਰ ਦੁਹਰਾ ਦੇਣਾ, ਐਸੇ ਜਗ੍ਹਾ ਤੇ 13 ਵਾਲਾ ਆਪਾਂ ਬਹੁਤ ਕੁਝ ਦੇਖਿਆ, 14 ਨੂੰ ਬਹੁਤ ਕੁਝ ਦੇਖਿਆ, 21 ਨੂੰ ਬਹੁਤ ਕੁਝ ਦੇਖਿਆ। ਪ੍ਰਸ਼ਾਸਨ ਇਸ ਗੱਲ ਤੇ ਸਹਿਮਤ ਹੋ ਗਿਆ ਵੀ ਠੀਕ ਆ, ਜਗ੍ਹਾ ਦੇ ਵਿੱਚ ਤੁਸੀਂ ਆਪ ਦਾ ਜਿਹੜਾ ਮਰਨ ਵਰਤ ਸ਼ੁਰੂ ਰੱਖੋ। ਤਾਂ ਇਹਦੇ ਵਿੱਚ ਮੈਨੂੰ ਲੱਗਦਾ ਮੈਂ ਧੰਨਵਾਦ ਵੀ ਕਰਦਾ।
ਹੁਣ ਪੰਜਾਬ ਦੇ ਨਾਲ ਨਾਲ ਹਰਿਆਣਾ ਵਿੱਚ ਵੀ ਮਰਨ ਵਰਤ ਜਿਹੜਾ ਸ਼ੁਰੂ ਹੋ ਗਿਆ ਕਿਸਾਨ।
ਚਲੋ ਇਹਨੂੰ ਤਾਂ ਕਿਹਾ ਜਾ ਸਕਦਾ ਜਦੋਂ ਹਰਿਆਣਾ ਧਰਤੀ ਤਾਂ ਹਰਿਆਣਾ ਦੇ ਵਿੱਚ।
तो कब तक रहेगा जी आपका मरण व्रत? कब तक रहेगा जी यहाँ पर ही आपका मरण व्रत?
ਨਹੀਂ, ਇਹ ਤਾਂ ਹੁੰਦੇ ਹੀ ਰਹਾਂਗੇ ਮਾੜਾ ਮੋਟਾ ਤਾਂ ਅੱਗੇ ਪਿੱਛੇ, ਉਹ ਬੈਠਾਂਗੇ ਅਸੀਂ, ਟੈਂਟ ਲਾਵਾਂਗੇ।
ਬਿਲਕੁਲ, ਕਿਸਾਨ ਕਹਿ ਰਹੇ ਨੇ ਕਿ ਪੱਕੇ ਮੋਰਚਾ ਲਗਾ ਕੇ ਬੈਠਾਂਗੇ। ਹੁਣ ਮੈਟ ਲਗਾ ਲਏ ਨੇ, ਟੈਂਟ ਵੀ ਲਗਾਏ ਨੇ।
ਦੇਖੋ, ਅਲਾਉ ਕਰ ਦਿੱਤਾ ਗਿਆ ਕਿ ਸ਼ਾਂਤੀਪੂਰਵਕ ਤੁਸੀਂ ਇੱਥੇ ਆਪਣਾ ਧਰਨਾ ਜਿਹੜਾ, ਆਪਣਾ ਪ੍ਰਦਰਸ਼ਨ ਜਿਹੜਾ ਉਹ ਜਾਰੀ ਰੱਖ ਸਕਦੇ ਹੋ।
ਗੱਦੇ ਲਿਆਓ ਵੀ ਸਾਰੇ ਆ ਗਏ।
ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਮਰਨ ਵਰਤ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਹਲੇ ਕਿ ਜਿਹੜੇ ਥੱਲੇ ਕਿਸਾਨ ਵੀ ਬੈਠੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸੋ ਸਾਡੇ ਲਈ ਬੜਾ ਖਤਰੇ ਵਾਲੀ ਗੱਲ ਹੈ, ਇੱਕ ਚੈਲੰਜ ਵਾਲੀ ਗੱਲ ਆ।
ਹਾਂਜੀ।
ਡਿਊਟੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ, ਪਰ ਉਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਜਿਹੜੇ ਮੈਡੀਸਨ ਲੈ ਰਹੇ, ਜਿਹਨਾਂ ਨੂੰ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ ਮੈਡੀਸਨ ਚੱਲ ਰਹੀ ਆ।